ਰੋਹਨ ਆਪਣੇ ਕਮਰੇ ਵਿੱਚ ਇਕੱਲਾ ਬੈਠਾ ਸੀ। ਬਾਹਰ ਘੁੱਪ ਹਨੇਰਾ ਸੀ ਅਤੇ ਮੀਂਹ ਦੀਆਂ ਬੂੰਦਾਂ ਖਿੜਕੀ ਦੇ ਸ਼ੀਸ਼ਿਆਂ 'ਤੇ ਤੇਜ਼ੀ ਨਾਲ ਡਿੱਗ ਕੇ ਅਜੀਬ ਜਿਹੀ ਆਵਾਜ਼ ਕਰ ਰਹੀਆਂ ਸੀ। ਕਮਰੇ ਵਿੱਚ ਸਿਰਫ਼ ਇੱਕ ਟੇਬਲ ਲੈਂਪ ਦੀ ਹਲਕੀ ਪੀਲੀ ਰੌਸ਼ਨੀ ਫੈਲੀ ਹੋਈ ਸੀ, ਜਿਸ ਵਿੱਚ ਉਹ ਕਿਸੇ ਨਾਵਲ ਦੇ ਪੰਨਿਆਂ ਵਿੱਚ ਖੋਇਆ ਹੋਇਆ ਸੀ। ਅਚਾਨਕ ਉਸ ਦੀ ਨਜ਼ਰ ਖਿੜਕੀ ਤੋਂ ਬਾਹਰ ਪਈ। ਮੀਂਹ ਦੀਆਂ ਪਰਤਾਂ ਦੇ ਵਿਚਕਾਰ ਦੂਰ ਖੇਤਾਂ ਵੱਲ ਟਾਰਚ ਦੀ ਰੌਸ਼ਨੀ ਟਿਮਟਿਮਾ ਰਹੀ ਸੀ। ਉਸ ਰੌਸ਼ਨੀ ਵਿੱਚ ਉਸ ਨੇ ਕਿਸੇ ਔਰਤ ਦੀ ਪਰਛਾਈ ਨੂੰ ਹੌਲੀ-ਹੌਲੀ ਖੇਤ ਵੱਲ ਜਾਂਦੇ ਦੇਖਿਆ। ਉਸ ਸੁੰਨਸਾਨ ਹਨੇਰੇ ਅਤੇ ਮੀਂਹ ਦੀ ਤੇਜ਼ ਆਵਾਜ਼ ਦੇ ਵਿਚਕਾਰ ਉਹ ਛਵੀ ਜਿਵੇਂ ਕਿਸੇ ਰਹੱਸ ਦਾ ਸੰਕੇਤ ਦੇ ਰਹੀ ਸੀ। ਰੋਹਨ ਦਾ ਦਿਲ ਅਚਾਨਕ ਤੇਜ਼ੀ ਨਾਲ ਧੜਕਣ ਲੱਗਾ। ਉਹ ਕੌਣ ਸੀ ਅਤੇ ਇਸ ਤਰ੍ਹਾਂ ਰਾਤ ਨੂੰ ਇਕੱਲੀ ਖੇਤ ਵੱਲ ਕਿਉਂ ਜਾ ਰਹੀ ਸੀ? ਉਹ ਨਾਵਲ ਛੱਡ ਕੇ ਉੱਠਿਆ ਅਤੇ ਖਿੜਕੀ ਕੋਲ ਜਾ ਕੇ ਖੜ੍ਹਾ ਹੋ ਗਿਆ। ਉਸ ਨੂੰ ਸਾਫ਼-ਸਾਫ਼ ਸਮਝ ਨਹੀਂ ਆ ਰਿਹਾ ਸੀ ਕਿ ਆਖ਼ਰ ਉਹ ਔਰਤ ਕੌਣ ਸੀ। ਥੋੜ੍ਹੀ ਦੇਰ ਦੇਖਣ ਤੋਂ ਬਾਅਦ ਉਹ ਔਰਤ ਖੇਤਾਂ ਦੇ ਵਿਚਕਾਰ ਜਾ ਕੇ ਗਾਇਬ ਹੋ ਗਈ। ਰੋਹਨ ਡੂੰਘਾ ਸਾਹ ਛੱਡਦੇ ਹੋਏ ਵਾਪਸ ਆ ਕੇ ਕੁਰਸੀ 'ਤੇ ਬੈਠ ਗਿਆ। ਲਗਭਗ ਅੱਧੇ ਘੰਟੇ ਬਾਅਦ ਉਸ ਨੂੰ ਘਰ ਦੇ ਮੁੱਖ ਦਰਵਾਜ਼ੇ ਦੇ ਖੁੱਲ੍ਹਣ ਦੀ ਆਵਾਜ਼ ਸੁਣਾਈ ਦਿੱਤੀ। ਉਸ ਨੇ ਖਿੜਕੀ ਤੋਂ ਬਾਹਰ ਹੇਠਾਂ ਝਾਤ ਮਾਰ ਕੇ ਦੇਖਿਆ ਤਾਂ ਉਸ ਦੀ ਭਾਬੀ ਗੌਰੀ ਦੱਬੇ ਪੈਰਾਂ ਨਾਲ ਆਂਗਣ ਵਿੱਚੋਂ ਲੰਘਦੀ ਹੋਈ ਘਰ ਅੰਦਰ ਆ ਰਹੀ ਸੀ। ਇਹ ਦ੍ਰਿਸ਼ ਦੇਖ ਕੇ ਉਹ ਅੰਦਰੋਂ ਹਿੱਲ ਗਿਆ। ਉਸ ਨੂੰ ਸਮਝ ਨਹੀਂ ਆਇਆ ਕਿ ਅੱਧੀ ਰਾਤ ਨੂੰ ਇਸ ਤਰ੍ਹਾਂ ਭਾਰੀ ਮੀਂਹ ਵਿੱਚ ਉਸ ਦੀ ਭਾਬੀ ਨੂੰ ਬਾਹਰ ਨਿਕਲਣ ਦੀ ਕੀ ਲੋੜ ਪਈ ਸੀ। ਵੈਸੇ ਵੀ ਜਦੋਂ ਤੋਂ ਉਸ ਦੇ ਭਰਾ ਦਾ ਸਵਰਗਵਾਸ ਹੋਇਆ ਸੀ, ਉਸ ਦੀ ਭਾਬੀ ਹਮੇਸ਼ਾ ਚੁੱਪਚਾਪ ਰਹਿੰਦੀ ਸੀ। ਪਰ ਹੁਣ ਕੁਝ ਦਿਨਾਂ ਤੋਂ ਉਹ ਦੇਖ ਰਿਹਾ ਸੀ ਕਿ ਉਸ ਦੀ ਭਾਬੀ ਦੇ ਚਿਹਰੇ 'ਤੇ ਚਮਕ ਕੁਝ ਵੱਧਦੀ ਜਾ ਰਹੀ ਸੀ। ਉਸ ਨੂੰ ਹੋਰ ਕੁਝ ਸਮਝ ਨਹੀਂ ਆਇਆ ਤਾਂ ਉਹ ਆਪਣੇ ਕਮਰੇ ਤੋਂ ਬਾਹਰ ਨਿਕਲਿਆ ਅਤੇ ਦਰਵਾਜ਼ਾ ਖੋਲ੍ਹ ਕੇ ਹੇਠਾਂ ਹਾਲ ਵਿੱਚ ਪਹੁੰਚ ਗਿਆ। ਜਿਵੇਂ ਹੀ ਗੌਰੀ ਨੇ ਆਪਣੇ ਦਿਓਰ ਨੂੰ ਦੇਖਿਆ, ਉਹ ਘਬਰਾ ਗਈ। ਉਸ ਦੀਆਂ ਧੜਕਣਾਂ ਤੇਜ਼ ਹੋ ਗਈਆਂ। ਰੋਹਨ ਨੇ ਗੰਭੀਰ ਨਜ਼ਰਾਂ ਨਾਲ ਆਪਣੀ ਭਾਬੀ ਦੇ ਭਿੱਜੇ ਹੋਏ ਸੂਟ ਵੱਲ ਦੇਖਦੇ ਹੋਏ ਪੁੱਛਿਆ, "ਭਾਬੀ, ਇੰਨੇ ਮੀਂਹ ਵਿੱਚ ਅੱਧੀ ਰਾਤ ਨੂੰ ਕਿੱਥੇ ਗਏ ਸੀ?" ਗੌਰੀ ਨੇ ਬਹਾਨਾ ਬਣਾਉਂਦੇ ਹੋਏ ਕਿਹਾ। "ਮੈਨੂੰ ਲੱਗਿਆ ਕਿ ਛੱਤ 'ਤੇ ਕੱਪੜੇ ਰਹਿ ਗਏ ਹੈ, ਉਹ ਦੇਖਣ ਗਈ ਸੀ।" ਇੰਨਾ ਕਹਿ ਕੇ ਉਹ ਤੀਰ ਵਾਂਗ ਤੇਜ਼ੀ ਨਾਲ ਭੱਜ ਕੇ ਆਪਣੇ ਕਮਰੇ ਵਿੱਚ ਚਲੀ ਗਈ। ਰੋਹਨ ਹੈਰਾਨ ਰਹਿ ਗਿਆ ਅਤੇ ਸੋਚਣ ਲੱਗਾ ਕਿ ਭਾਬੀ ਝੂਠ ਕਿਉਂ ਬੋਲ ਰਹੀ ਹੈ। ਰੋਹਨ ਦੇ ਪਰਿਵਾਰ ਵਿੱਚ ਸਿਰਫ਼ ਉਸ ਦੀ ਵਿਧਵਾ ਭਾਬੀ, ਉਸ ਦੇ ਪਿਤਾ ਰਮੇਸ਼ਵਰ ਜੀ ਅਤੇ ਉਹ ਖੁਦ ਸੀ। ਹੁਣ ਰੋਹਨ ਅੱਧੀ ਰਾਤ ਨੂੰ ਆਪਣੇ ਪਿਤਾ ਜੀ ਨੂੰ ਜਗਾ ਕੇ ਇਹ ਸਭ ਦੱਸਣਾ ਨਹੀਂ ਚਾਹੁੰਦਾ ਸੀ, ਕਿਉਂਕਿ ਉਸ ਨੂੰ ਲੱਗ ਰਿਹਾ ਸੀ ਕਿ ਇਹ ਸਭ ਜਾਣ ਕੇ ਪਿਤਾ ਜੀ ਨੂੰ ਬਹੁਤ ਗੁੱਸਾ ਆ ਜਾਵੇਗਾ ਅਤੇ ਗੱਲ ਵਿਗੜ ਜਾਵੇਗੀ। ਇਸ ਲਈ ਉਹ ਚੁੱਪਚਾਪ ਵਾਪਸ ਆਪਣੇ ਕਮਰੇ ਵਿੱਚ ਜਾ ਕੇ ਬੈਠ ਗਿਆ। ਪੂਰੀ ਰਾਤ ਚਿੰਤਾ ਦੇ ਮਾਰੇ ਉਸ ਨੂੰ ਨੀਂਦ ਨਹੀਂ ਆਈ। ਉਸ ਨੂੰ ਲੱਗ ਰਿਹਾ ਸੀ ਕਿ ਜ਼ਰੂਰ ਉਸ ਦੀ ਭਾਬੀ ਕੁਝ ਨਾ ਕੁਝ ਲੁਕਾ ਰਹੀ ਹੈ।
ਅਗਲੀ ਰਾਤ ਉਸਨੇ ਸੋਚਿਆ ਸੀ ਕਿ ਉਹ ਜਾਗ ਕੇ ਭਾਬੀ 'ਤੇ ਨਜ਼ਰ ਰੱਖੇਗਾ, ਪਰ ਪਿਛਲੀ ਰਾਤ ਜਾਗਣ ਕਾਰਨ ਉਸਨੂੰ ਜਲਦੀ ਹੀ ਨੀਂਦ ਆ ਗਈ ਅਤੇ ਉਹ ਗੂੜ੍ਹੀ ਨੀਂਦ ਵਿੱਚ ਸੌਂ ਗਿਆ। ਜਦੋਂ ਉਸਦੀ ਨੀਂਦ ਟੁੱਟੀ, ਸਵੇਰ ਦੇ ਤਿੰਨ ਵੱਜ ਰਹੇ ਸੀ। ਉਸਨੇ ਆਪਣਾ ਸਿਰ ਫੜ ਲਿਆ ਕਿ ਅੱਜ ਤਾਂ ਉਹ ਭਾਬੀ 'ਤੇ ਨਜ਼ਰ ਹੀ ਨਹੀਂ ਰੱਖ ਸਕਿਆ। ਅਗਲੀ ਰਾਤ ਉਹ ਸ਼ਾਮ ਨੂੰ ਜ਼ਰਾ ਜਲਦੀ ਸੌਂ ਗਿਆ ਸੀ। ਲਗਭਗ ਬਾਰਾਂ ਵਜੇ ਦੇ ਕਰੀਬ ਉਸਦੀ ਅੱਖ ਖੁੱਲ੍ਹ ਗਈ। ਉਹ ਖਿੜਕੀ ਕੋਲ ਜਾ ਕੇ ਖੜ੍ਹਾ ਹੋ ਗਿਆ। ਉਸ ਰਾਤ ਮੀਂਹ ਨਹੀਂ ਸੀ ਹੋ ਰਿਹਾ। ਉਸਨੇ ਸਾਫ਼ ਦੇਖਿਆ ਕਿ ਉਸਦੀ ਭਾਬੀ ਦਰਵਾਜ਼ਾ ਖੋਲ੍ਹ ਕੇ ਕਿਤੇ ਬਾਹਰ ਜਾ ਰਹੀ ਸੀ। ਅੱਜ ਉਹ ਨਹੀਂ ਰੁਕਿਆ। ਉਸਨੇ ਵੀ ਹੇਠਾਂ ਉਤਰ ਕੇ ਆਪਣੀ ਭਾਬੀ ਦਾ ਪਿੱਛਾ ਕੀਤਾ, ਪਰ ਹਨੇਰੇ ਵਿੱਚ ਉਹ ਖੇਤਾਂ ਵਿੱਚ ਕਿਤੇ ਹੋਰ ਚਲੀ ਗਈ। ਉਸਨੂੰ ਕੁਝ ਪਤਾ ਨਹੀਂ ਚੱਲਿਆ। ਉਹ ਕਾਫ਼ੀ ਦੇਰ ਤੱਕ ਇੱਧਰ-ਉੱਧਰ ਭਟਕਦਾ ਰਿਹਾ, ਪਰ ਉਸਦੀ ਭਾਬੀ ਉਸਨੂੰ ਕਿਤੇ ਨਹੀਂ ਦਿਖੀ। ਥੱਕ-ਹਾਰ ਕੇ ਉਹ ਘਰ ਵਾਪਸ ਆ ਗਿਆ। ਘਰ ਪਹੁੰਚ ਕੇ ਉਸਨੇ ਦੇਖਿਆ ਕਿ ਉਸਦੀ ਭਾਬੀ ਤਾਂ ਆਪਣੇ ਕਮਰੇ ਵਿੱਚ ਸੌਂ ਰਹੀ ਸੀ। ਇਹ ਦੇਖ ਕੇ ਉਹ ਦੰਗ ਰਹਿ ਗਿਆ ਅਤੇ ਸੋਚਣ ਲੱਗਾ ਕਿ ਭਾਬੀ ਕਦੋਂ ਵਾਪਸ ਆ ਗਈ, ਪਤਾ ਹੀ ਨਹੀਂ ਚੱਲਿਆ। ਉਹ ਸੋਚਣ ਲੱਗਾ ਕਿ ਜੇ ਮੈਂ ਸਿੱਧੇ-ਸਿੱਧੇ ਭਾਬੀ ਤੋਂ ਕੁਝ ਪੁੱਛਾਂਗਾ ਤਾਂ ਉਹ ਝੂਠ ਬੋਲ ਦੇਣਗੇ। ਇਸ ਲਈ ਉਹ ਆਪਣੀ ਭਾਬੀ ਨੂੰ ਰੰਗੇ ਹੱਥ ਫੜਨਾ ਚਾਹੁੰਦਾ ਸੀ। ਉਸਦੇ ਮਨ ਵਿੱਚ ਬਹੁਤ ਉਥਲ-ਪੁਥਲ ਸੀ ਕਿ ਆਖ਼ਰ ਉਸਦੀ ਭਾਬੀ ਹਰ ਰਾਤ ਖੇਤਾਂ ਵਿੱਚ ਕੀ ਕਰਨ ਜਾਂਦੀ ਹੈ। ਅਗਲੀ ਸਵੇਰ ਉਸਦੀ ਨੀਂਦ ਜ਼ਰਾ ਦੇਰ ਨਾਲ ਟੁੱਟੀ। ਉਸਦੇ ਪਿਤਾ ਜੀ ਕਹਿਣ ਲੱਗੇ, "ਬੇਟਾ, ਤੈਨੂੰ ਕਾਲਜ ਜਾਣ ਲਈ ਦੇਰ ਹੋ ਜਾਵੇਗੀ। ਅੱਜ-ਕੱਲ੍ਹ ਦੇਖ ਰਿਹਾ ਹਾਂ ਕਿ ਤੂੰ ਜਲਦੀ ਨਹੀਂ ਉੱਠਦਾ। ਇਸ ਤਰ੍ਹਾਂ ਪੜ੍ਹਾਈ ਵਿੱਚ ਧਿਆਨ ਨਹੀਂ ਦਿਓਗੇ ਤਾਂ ਕਿਵੇਂ ਚੱਲੇਗਾ?" ਰੋਹਨ ਕੀ ਦੱਸਦਾ ਕਿ ਉਹ ਕਿਸੇ ਗਹਿਰੀ ਉਧੇੜ-ਬੁਣ ਵਿੱਚ ਡੁੱਬਿਆ ਹੋਇਆ ਸੀ। ਤਦੇ ਗੌਰੀ ਉਸ ਲਈ ਗਰਮਾ-ਗਰਮ ਆਲੂ ਦਾ ਪਰਾਂਠਾ ਲੈ ਆਈ। ਅਚਾਰ ਨਾਲ ਸੁਆਦੀ ਪਰੌਂਠੇ ਉਸਨੂੰ ਬਹੁਤ ਪਸੰਦ ਸੀ, ਪਰ ਅੱਜ ਉਸਦਾ ਮਨ ਕਿਸੇ ਹੋਰ ਵਿਚਾਰਾਂ ਵਿੱਚ ਉਲਝਿਆ ਹੋਇਆ ਸੀ। ਅੱਧਾ-ਅਧੂਰਾ ਨਾਸ਼ਤਾ ਕਰਕੇ ਉਹ ਕਾਲਜ ਜਾਣ ਲਈ ਨਿਕਲ ਗਿਆ, ਪਰ ਕਾਲਜ ਵਿੱਚ ਉਸਦਾ ਮਨ ਬਿਲਕੁਲ ਨਹੀਂ ਲੱਗ ਰਿਹਾ ਸੀ। ਉਹ ਬੇਸਬਰੀ ਨਾਲ ਰਾਤ ਹੋਣ ਦਾ ਇੰਤਜ਼ਾਰ ਕਰ ਰਿਹਾ ਸੀ। ਰੋਹਨ ਨੇ ਠਾਣ ਲਿਆ ਸੀ ਕਿ ਅੱਜ ਉਹ ਹੋਰ ਧਿਆਨ ਨਾਲ ਆਪਣੀ ਭਾਬੀ 'ਤੇ ਨਜ਼ਰ ਰੱਖੇਗਾ, ਪਰ ਕਿਸਮਤ ਜਿਵੇਂ ਉਸਦਾ ਸਾਥ ਨਹੀਂ ਦੇ ਰਹੀ ਸੀ। ਸ਼ਾਮ ਹੁੰਦੇ ਹੀ ਉਸਦੇ ਦੋਸਤ ਦਾ ਫ਼ੋਨ ਆਇਆ ਕਿ ਉਸਦੀ ਭੈਣ ਦੀ ਤਬੀਅਤ ਅਚਾਨਕ ਵਿਗੜ ਗਈ ਸੀ ਅਤੇ ਉਸਨੂੰ ਹਸਪਤਾਲ ਵਿੱਚ ਦਾਖ਼ਲ ਕਰਵਾਉਣਾ ਪਿਆ। ਮਦਦ ਦੀ ਗੁਹਾਰ ਸੁਣ ਕੇ ਰੋਹਨ ਵੀ ਤੁਰੰਤ ਉਸਦੇ ਨਾਲ ਚਲਿਆ ਗਿਆ। ਪੂਰੀ ਰਾਤ ਹਸਪਤਾਲ ਵਿੱਚ ਹੀ ਬੀਤ ਗਈ। ਰੋਹਨ ਜਾਣਦਾ ਸੀ ਕਿ ਇਸ ਦੌਰਾਨ ਉਸਦੀ ਭਾਬੀ ਜ਼ਰੂਰ ਖੇਤਾਂ ਵੱਲ ਗਈ ਹੋਵੇਗੀ, ਪਰ ਹੁਣ ਉਸਨੂੰ ਸੱਚਾਈ ਦਾ ਪਤਾ ਲਗਾਉਣ ਲਈ ਅਗਲੀ ਰਾਤ ਤੱਕ ਦਾ ਇੰਤਜ਼ਾਰ ਕਰਨਾ ਸੀ। ਅਗਲੇ ਦਿਨ ਉਹ ਇੰਨਾ ਥੱਕਿਆ ਹੋਇਆ ਸੀ ਕਿ ਕਾਲਜ ਵੀ ਨਹੀਂ ਗਿਆ। ਸਾਰਾ ਦਿਨ ਬਿਸਤਰ 'ਤੇ ਪਿਆ ਰਿਹਾ।
ਉਹ ਬੇਚੈਨੀ ਵਿੱਚ ਛਟਪਟਾਉਂਦਾ ਰਿਹਾ। ਸ਼ਾਮ ਤੱਕ ਉਸ ਨੇ ਠਾਣ ਲਿਆ ਸੀ ਕਿ ਅੱਜ ਚਾਹੇ ਕੁਝ ਵੀ ਹੋ ਜਾਵੇ, ਉਹ ਭਾਬੀ ਦਾ ਰਾਜ਼ ਖੋਲ੍ਹ ਕੇ ਹੀ ਰਹੇਗਾ। ਰਾਤ ਦਾ ਖਾਣਾ ਖਾਣ ਤੋਂ ਬਾਅਦ ਉਹ ਆਪਣੇ ਕਮਰੇ ਵਿੱਚ ਚਲਿਆ ਗਿਆ। ਦਰਵਾਜ਼ਾ ਬੰਦ ਕਰਕੇ ਲਾਈਟ ਬੁਝਾ ਦਿੱਤੀ, ਤਾਂ ਜੋ ਉਸ ਦੀ ਭਾਬੀ ਨੂੰ ਲੱਗੇ ਕਿ ਉਹ ਗੂੜ੍ਹੀ ਨੀਂਦ ਵਿੱਚ ਹੈ। ਪਰ ਉਸ ਦੀਆਂ ਅੱਖਾਂ ਪੂਰੀ ਤਰ੍ਹਾਂ ਖੁੱਲ੍ਹੀਆਂ ਸੀ। ਅੱਧੀ ਰਾਤ ਨੂੰ ਅਚਾਨਕ ਮੁੱਖ ਦਰਵਾਜ਼ੇ ਦੇ ਖੁੱਲ੍ਹਣ ਦੀ ਆਵਾਜ਼ ਆਈ। ਰੋਹਨ ਦੱਬੇ ਪੈਰਾਂ ਬਾਹਰ ਨਿਕਲਿਆ ਅਤੇ ਝਾਤ ਮਾਰ ਕੇ ਦੇਖਿਆ। ਅੱਜ ਫਿਰ ਉਸ ਦੀ ਭਾਬੀ ਹੀ ਨਹੀਂ, ਸਗੋਂ ਉਸ ਦੇ ਪਿਤਾ ਜੀ ਦਾ ਕਮਰਾ ਵੀ ਖਾਲੀ ਸੀ। ਉਸ ਦਾ ਦਿਲ ਜ਼ੋਰ-ਜ਼ੋਰ ਨਾਲ ਧੜਕਣ ਲੱਗਾ। ਕੀ ਇਹ ਸੰਭਵ ਸੀ ਕਿ ਪਿਤਾ ਜੀ ਵੀ ਹਰ ਰਾਤ ਕਿਤੇ ਜਾਂਦੇ ਰਹੇ ਹੋਣ ਅਤੇ ਉਸ ਨੇ ਕਦੀ ਗੌਰ ਹੀ ਨਾ ਕੀਤਾ ਹੋਵੇ? ਪਸੀਨੇ ਨਾਲ ਭਿੱਜਿਆ ਰੋਹਨ ਨੇ ਜਲਦੀ-ਜਲਦੀ ਭਾਬੀ ਦਾ ਪਿੱਛਾ ਕਰਨਾ ਸ਼ੁਰੂ ਕੀਤਾ। ਖੇਤਾਂ ਵਿੱਚ ਪਹੁੰਚ ਕੇ ਉਸ ਦਾ ਖ਼ੂਨ ਜਿਵੇਂ ਜੰਮ ਗਿਆ। ਗੌਰੀ ਨੇ ਖੇਤ ਦੇ ਵਿਚਕਾਰ ਇੱਕ ਕਾਲਾ ਕੱਪੜਾ ਵਿਛਾਇਆ ਸੀ। ਵਿਚਕਾਰ ਦੀਵਾ ਜਗਾ ਕੇ ਰੱਖਿਆ ਅਤੇ ਹੱਥ ਵਿੱਚ ਨਿੰਬੂ ਲੈ ਕੇ ਉਸ ਵਿੱਚ ਕੰਡੇ ਚੁਭੋਣ ਲੱਗੀ। ਨਾਲ ਹੀ ਉਹ ਕੁਝ ਅਜੀਬ ਜਿਹੇ ਮੰਤਰ ਉਚਾਰਨ ਕਰਨ ਲੱਗੀ। ਰਾਤ ਦੀ ਖਾਮੋਸ਼ੀ ਅਤੇ ਵਿਚਕਾਰ-ਵਿਚਕਾਰ ਉੱਲੂ ਦੀ ਆਵਾਜ਼ ਨੇ ਮਾਹੌਲ ਨੂੰ ਹੋਰ ਵੀ ਭਿਆਨਕ ਬਣਾ ਦਿੱਤਾ। ਰੋਹਨ ਡਰ ਨਾਲ ਕੰਬ ਰਿਹਾ ਸੀ ਕਿ ਤਦ ਉਸ ਨੇ ਦੇਖਿਆ ਕਿ ਨੇੜੇ ਹੀ ਝਾੜੀਆਂ ਵਿੱਚ ਉਸ ਦੇ ਪਿਤਾ ਜੀ ਵੀ ਲੁਕ ਕੇ ਸਭ ਕੁਝ ਦੇਖ ਰਹੇ ਸੀ। ਹੌਲੀ-ਹੌਲੀ ਕਦਮ ਵਧਾਉਂਦੇ ਹੋਏ ਰੋਹਨ ਉਨ੍ਹਾਂ ਕੋਲ ਪਹੁੰਚਿਆ ਅਤੇ ਬੋਲਿਆ, "ਪਾਪਾ, ਤੁਸੀਂ ਇੱਥੇ?" ਪਿਤਾ ਜੀ ਵੀ ਚੌਂਕ ਪਏ ਅਤੇ ਹੌਲੀ ਜਿਹੀ ਬੋਲੇ, "ਕੁਝ ਰਾਤਾਂ ਤੋਂ ਮੈਂ ਬਹੂ ਨੂੰ ਦੇਰ ਨਾਲ ਘਰ ਵਾਪਸ ਆਉਂਦੇ ਦੇਖਿਆ ਸੀ। ਮੈਂ ਕੁਝ ਨਹੀਂ ਪੁੱਛਿਆ, ਪਰ ਸ਼ੱਕ ਹੋ ਗਿਆ ਸੀ। ਅੱਜ ਸੱਚ ਜਾਣਨ ਲਈ ਮੈਂ ਇੱਥੇ ਪਹਿਲਾਂ ਹੀ ਆ ਕੇ ਲੁਕ ਗਿਆ ਸੀ।" ਦੋਵੇਂ ਪਿਓ-ਪੁੱਤ ਦੇ ਸਾਹਮਣੇ ਹੀ ਗੌਰੀ ਨੇ ਜਦੋਂ ਸਭ ਸਮੇਟਿਆ ਅਤੇ ਵਾਪਸ ਮੁੜਨ ਲੱਗੀ ਤਾਂ ਉਨ੍ਹਾਂ ਨੇ ਉਸ ਨੂੰ ਰਸਤੇ ਵਿੱਚ ਹੀ ਰੋਕ ਲਿਆ। ਗੌਰੀ ਉਨ੍ਹਾਂ ਨੂੰ ਦੇਖ ਕੇ ਸਹਿਮ ਗਈ। ਉਸ ਦੀਆਂ ਅੱਖਾਂ ਵਿੱਚੋਂ ਹੰਝੂ ਵਹਿਣ ਲੱਗੇ। ਰਾਮੇਸ਼ਵਰ ਜੀ ਨੇ ਸਖ਼ਤ ਆਵਾਜ਼ ਵਿੱਚ ਪੁੱਛਿਆ, "ਬਹੂ, ਇਹ ਸਭ ਕੀ ਕਰ ਰਹੀ ਹੈਂ? ਰੋਜ਼-ਰੋਜ਼ ਅੱਧੀ ਰਾਤ ਨੂੰ ਖੇਤਾਂ ਵਿੱਚ ਕਿਉਂ ਆਉਂਦੀ ਹੈਂ?" ਗੌਰੀ ਰੋਂਦੀ ਹੋਈ ਬੋਲੀ, "ਸੁਪਨੇ ਵਿੱਚ ਮੈਨੂੰ ਹਰ ਰਾਤ ਮੇਰੇ ਪਤੀ ਦਿਖਾਈ ਦਿੰਦੇ ਹਨ। ਉਹ ਕਹਿੰਦੇ ਹਨ ਕਿ ਮੈਂ ਵਾਪਸ ਆਉਣਾ ਚਾਹੁੰਦਾ ਹਾਂ, ਮੈਨੂੰ ਬੁਲਾ ਲਓ। ਮਾਇਕੇ ਵਿੱਚ ਰਹਿੰਦੇ ਸਮੇਂ ਮੇਰੀ ਮੁਲਾਕਾਤ ਇੱਕ ਤਾਂਤਰਿਕ ਨਾਲ ਹੋਈ ਸੀ। ਉਸ ਨੇ ਮੈਨੂੰ ਇਹ ਕਿਤਾਬ ਦਿੱਤੀ ਅਤੇ ਕਿਹਾ ਕਿ ਇਸ ਵਿਧੀ ਨਾਲ ਮੈਂ ਉਨ੍ਹਾਂ ਨੂੰ ਵਾਪਸ ਬੁਲਾ ਸਕਦੀ ਹਾਂ। ਮੈਂ ਇਹੀ ਕਰਨ ਆਉਂਦੀ ਹਾਂ।" ਉਸ ਦੀ ਗੱਲ ਸੁਣ ਕੇ ਰੋਹਨ ਅਤੇ ਰਾਮੇਸ਼ਵਰ ਜੀ ਹੈਰਾਨ ਰਹਿ ਗਏ। ਰੋਹਨ ਨੇ ਉਸ ਦਾ ਮੋਢਾ ਫੜ ਕੇ ਕਿਹਾ, "ਭਾਬੀ, ਅਜਿਹਾ ਕੁਝ ਨਹੀਂ ਹੁੰਦਾ। ਤਾਂਤਰਿਕ ਨੇ ਤੁਹਾਡੇ ਦੁੱਖ ਦਾ ਫ਼ਾਇਦਾ ਉਠਾਇਆ ਹੈ। ਭਰਾ ਦੀਆਂ ਯਾਦਾਂ ਹੀ ਤੁਹਾਡੇ ਸੁਪਨੇ ਵਿੱਚ ਆ ਰਹੀਆਂ ਹਨ। ਸੱਚਾਈ ਇਹ ਹੈ ਕਿ ਉਹ ਕਦੇ ਵਾਪਸ ਨਹੀਂ ਆਉਣਗੇ।" ਰਾਮੇਸ਼ਵਰ ਜੀ ਦੀਆਂ ਅੱਖਾਂ ਵੀ ਨਮ ਹੋ ਗਈਆਂ। ਉਹ ਭਰੇ ਗਲੇ ਨਾਲ ਬੋਲੇ, "ਹਾਂ ਬਹੂ, ਪੁੱਤ ਦੇ ਜਾਣ ਦਾ ਦੁੱਖ ਮੈਨੂੰ ਵੀ ਹੈ, ਪਰ ਇਨਸਾਨ ਨੂੰ ਹਕੀਕਤ ਨੂੰ ਸਵੀਕਾਰ ਕਰਨਾ ਪੈਂਦਾ ਹੈ।
ਇਸ ਤਰ੍ਹਾਂ ਆਪਣੇ ਆਪ ਨੂੰ ਧੋਖੇ ਵਿੱਚ ਰੱਖ ਕੇ ਤੂੰ ਹੋਰ ਵੀ ਦੁਖੀ ਹੋ ਜਾਵੇਂਗੀ।" ਗੌਰੀ ਸਿਸਕ ਪਈ, "ਨਹੀਂ, ਨਹੀਂ, ਉਹ ਜ਼ਰੂਰ ਵਾਪਸ ਆਉਣਗੇ।" ਉਸ ਦੀ ਹਾਲਤ ਦੇਖ ਕੇ ਪਿਓ-ਪੁੱਤ ਨੇ ਫ਼ੈਸਲਾ ਕੀਤਾ ਕਿ ਹੁਣ ਉਹ ਉਸ ਨੂੰ ਇਕੱਲਾ ਨਹੀਂ ਛੱਡ ਸਕਦੇ। ਅਗਲੇ ਦਿਨ ਹੀ ਉਹ ਉਸ ਨੂੰ ਸ਼ਹਿਰ ਲੈ ਕੇ ਗਏ ਅਤੇ ਡਾਕਟਰ ਨਾਲ ਉਸ ਦੀ ਕਾਊਂਸਲਿੰਗ ਸ਼ੁਰੂ ਕੀਤੀ। ਹੌਲੀ-ਹੌਲੀ ਦਵਾਈਆਂ ਅਤੇ ਸਲਾਹ ਨਾਲ ਉਸ ਦਾ ਮਨ ਸ਼ਾਂਤ ਹੋਣ ਲੱਗਾ। ਰੋਹਨ ਨੇ ਉਸ ਦੇ ਮਾਇਕੇ ਵਾਲਿਆਂ ਨਾਲ ਗੱਲ ਕੀਤੀ। ਉਹਨਾਂ ਨੇ ਦੱਸਿਆ ਕਿ ਗੌਰੀ ਨੂੰ ਚਿੱਤਰਕਾਰੀ ਦਾ ਬਹੁਤ ਸ਼ੌਕ ਸੀ। ਰੋਹਨ ਨੇ ਉਸੇ ਸ਼ੌਕ ਨੂੰ ਥਾਮ ਲਿਆ ਅਤੇ ਨੇੜੇ ਦੀ ਇੱਕ ਆਰਟ ਕਲਾਸ ਵਿੱਚ ਉਸ ਦਾ ਦਾਖ਼ਲਾ ਕਰਵਾ ਦਿੱਤਾ। ਸ਼ੁਰੂ-ਸ਼ੁਰੂ ਵਿੱਚ ਉਸ ਨੇ ਝਿਜਕ ਦਿਖਾਈ, ਪਰ ਹੌਲੀ-ਹੌਲੀ ਉਹ ਪੇਂਟਿੰਗ ਦੇ ਜ਼ਰੀਏ ਆਪਣੀਆਂ ਭਾਵਨਾਵਾਂ ਨੂੰ ਬਾਹਰ ਕੱਢਣ ਲੱਗੀ। ਸਮਾਂ ਬੀਤਦਾ ਗਿਆ ਅਤੇ ਦੋ ਸਾਲ ਬਾਅਦ ਉਹ ਮਾਨਸਿਕ ਤੌਰ 'ਤੇ ਪਹਿਲਾਂ ਨਾਲੋਂ ਕਿਤੇ ਜ਼ਿਆਦਾ ਮਜ਼ਬੂਤ ਹੋ ਗਈ। ਤਦ ਰਾਮੇਸ਼ਵਰ ਜੀ ਨੇ ਸੋਚਿਆ ਕਿ ਹੁਣ ਬਹੂ ਨੂੰ ਨਵਾਂ ਜੀਵਨ ਮਿਲਣਾ ਚਾਹੀਦਾ ਹੈ। ਕਾਫ਼ੀ ਸਮਝਾਉਣ ਤੋਂ ਬਾਅਦ ਗੌਰੀ ਨੇ ਦੂਜਾ ਰਿਸ਼ਤਾ ਸਵੀਕਾਰ ਕਰ ਲਿਆ। ਉਸ ਦਾ ਵਿਆਹ ਨੇੜੇ ਦੇ ਹੀ ਰਜਤ ਨਾਮ ਦੇ ਵਿਅਕਤੀ ਨਾਲ ਕਰ ਦਿੱਤਾ ਗਿਆ, ਜੋ ਖੁਦ ਵੀ ਵਿਧੁਰ ਸੀ। ਵਿਆਹ ਤੋਂ ਬਾਅਦ ਰਜਤ ਨੇ ਉਸ ਦਾ ਬਹੁਤ ਖਿਆਲ ਰੱਖਿਆ। ਹੌਲੀ-ਹੌਲੀ ਗੌਰੀ ਵੀ ਆਪਣੀ ਨਵੀਂ ਜ਼ਿੰਦਗੀ ਵਿੱਚ ਢਲ ਗਈ। ਹਾਂ, ਉਹ ਸਮੇਂ-ਸਮੇਂ 'ਤੇ ਰਮੇਸ਼ਵਰ ਜੀ ਅਤੇ ਰੋਹਨ ਨੂੰ ਮਿਲਣ ਜ਼ਰੂਰ ਆਉਂਦੀ ਸੀ। ਰੋਹਨ ਮਨ ਹੀ ਮਨ ਖੁਸ਼ ਸੀ ਕਿ ਉਸ ਦੀ ਭਾਬੀ ਅੰਧ-ਵਿਸ਼ਵਾਸ ਅਤੇ ਇਕੱਲੇਪਨ ਦੇ ਹਨੇਰੇ ਤੋਂ ਬਾਹਰ ਨਿਕਲ ਕੇ ਫਿਰ ਤੋਂ ਰੋਸ਼ਨੀ ਵੱਲ ਵਧੀ। ਦੋਸਤੋ, ਹਰ ਹਨੇਰੇ ਅਤੇ ਰਹੱਸ ਦੇ ਪਿੱਛੇ ਕੋਈ ਨਾ ਕੋਈ ਸੱਚ ਲੁਕਿਆ ਹੁੰਦਾ ਹੈ। ਕਈ ਵਾਰ ਸਧਾਰਨ ਜਿਹੀ ਜਾਪਦੀ ਘਟਨਾ ਵੀ ਸਾਨੂੰ ਉਸ ਸੱਚ ਵੱਲ ਲੈ ਜਾਂਦੀ ਹੈ ਜੋ ਸਾਡੀ ਜ਼ਿੰਦਗੀ ਬਦਲ ਸਕਦੀ ਹੈ। ਇਸ ਲਈ ਸਾਨੂੰ ਹਾਲਾਤ ਨੂੰ ਹਲਕੇ ਵਿੱਚ ਨਹੀਂ ਲੈਣਾ ਚਾਹੀਦਾ ਅਤੇ ਜਗਿਆਸਾ ਨੂੰ ਆਪਣੀ ਤਾਕਤ ਬਣਾਉਣਾ ਚਾਹੀਦਾ ਹੈ। ਉਮੀਦ ਕਰਦੀ ਹਾਂ ਤੁਹਾਨੂੰ ਅੱਜ ਦੀ ਕਹਾਣੀ ਪਸੰਦ ਆਈ ਹੋਵੇਗੀ। ਧੰਨਵਾਦ ਜੀ।